ਦਰ ਤੇਰੈ ਪ੍ਰਭ ਤੁਧਨੋ ਮੰਗੈ ਦਾਨ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਗਉੜੀ ਮਹੱਲਾ ਨਾਵਾਂ। ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾਤੇ ਅਹਨਿਸ ਭਾਗੋ। ਰਹਾਉ। ਸੁਖ ਦੁਖ ਦੋਨੋ ਸਮ ਕਰ ਜਾਣੈ, ਔਰ ਮਾਨ ਅਪਮਾਨਾ। ਹਰਖ ਸੋਕ ਤੇ ਰਹੈ ਅਤੀਤਾ, ਤਿਨ ਜਗਾ ਤਤ ਪਛਾਨਾ। ਉਸ ਨਿੰਦਾ ਦੋਖ ਤਿਆਗੈ, ਖੋਜੈ ਪਦ ਨਿਰਵਾਨਾ। ਜਨ ਨਾਨਕ ਇਹੋ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਨਾ। ਗਉੜੀ ਮਹੱਲਾ ਨਾਵਾਂ। ਸਾਧੁ ਰਚਨਾ ਰਾਮ ਬਨਾਈ, ਇਕ ਬਿਨਸੈ ਇਕ ਅਸਥਿਰ ਮਾਨੈ, ਅਚਰਜ ਲਖਿਓ ਨ ਜਾਈ। ਰਹਾਉ। ਕਾਮ ਕ੍ਰੋਧ ਲੋਭ ਮੋਹ ਵਸ ਪ੍ਰਾਨੀ, ਹਰ ਮੂਰਤ ਬਿਸਰਾਈ। ਝੂਠਾ ਥਾਨ ਸਾਚਾ ਕਰ ਮਾਨਿਓ, ਜਿਉ ਸੁਪਨਾ ਰੈਨਾਈ। ਜੋ ਦੀਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਈ। ਜਨ ਨਾਨਕ ਜਗ ਜਾਣਿਓ ਮਿਥਿਆ, ਰਹਿਓ ਰਾਮ ਸਰਣਾਈ। ਗਉੜੀ ਮਹੱਲਾ ਨਾਵਾਂ। ਪ੍ਰਾਨੀ ਕੋ ਹਰ ਜਸ ਮਨ ਨਹੀਂ ਆਵੈ, ਅਹਨਿਸ ਮਗਨ ਰਹੈ ਮਾਇਆ ਮੈਂ, ਕਹੋ ਕੈਸੇ ਗੁਣ ਗਾਵੈ। ਰਹਾਉ। ਪੂਤ ਮੀਤ ਮਾਇਆ ਮਮਤਾ ਸਿਉ, ਇਹ ਬਿਧ ਆਪ ਬੰਧਾਵੈ। ਮ੍ਰਿਗ ਤ੍ਰਿਸ਼ਨਾ ਜਿਉ ਝੂਠੋ ਇਹੋ ਜਗ, ਦੇਖ ਤਾਸ ਉਠ ਧਾਵੈ। ਮੁਕਤ ਭੁਗਤ ਕਾ ਕਾਰਨ ਸੁਆਮੀ, ਮੂੜ ਤਾਹਿ ਬਿਸਰਾਵੈ। ਜਨ ਨਾਨਕ ਕੋਟਨ ਮੈਂ ਕੋਊ, ਭਜਨ ਰਾਮ ਕੋ ਪਾਵੈ। ਗਉੜੀ ਮਹੱਲਾ ਨਾਵਾਂ। ਸਾਧੋ ਇਉ ਮਨ ਗਹਿਓ ਨਾ ਜਾਈ, ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਜਾਤੇ ਥਿਰ ਨਾ ਰਹਾਈ। ਰਹਾਉ। ਕਠਨ ਕ੍ਰੋਧ ਘਟ ਹੀ ਕੇ ਭੀਤਰ, ਜਿਹ ਸੁਧ ਸਭ ਵਿਸਰਾਈ। ਰਤਨ ਗਿਆਨ ਸਭ ਕੋ ਹੀਰ ਲੀਨਾ, ਤਾ ਸਿਉ ਕਸ ਨ ਵਸਾਈ। ਜੋਗੀ ਜਤਨ ਕਰ ਸਭ ਹਾਰੇ, ਗੁਣੀ ਰਹੇ ਗੁਣ ਗਾਈ। ਜਨ ਨਾਨਕ ਹਰਿ ਭਏ ਦਿਆਲਾ, ਤਉ ਸਭ ਬਿਧ ਬਨ ਆਈ। ਗਉੜੀ ਮਹੱਲਾ ਨਾਵਾਂ। ਸਾਧੋ ਗੋਬਿੰਦ ਕੇ ਗੁਣ ਗਾਵੋ, ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਵੋ। ਰਹਾਉ। ਪਤਿਤ ਪੁਨੀਤ ਦੀਨ ਬੰਧ ਹਰ, ਸਰਨ ਤਾਹੇ ਤੁਮ ਆਵੋ। ਗਜ ਕੋ ਤਰਾਸ ਮਿਟਿਓ ਜਿ ਸਿਮਰਤ, ਤੁਮ ਕਾਹੇ ਬਿਸਰਾਵੋ।
ਤਜ ਅਭਿਮਾਨ ਮੋਹ ਮਾਇਆ ਪੁੰਨ, ਭਜਨ ਰਾਮ ਚਿਤ ਲਾਵੋ। ਨਾਨਕ ਕਹਿਤ ਮੁਕਤ ਪੰਥ ਇਹੋ, ਗੁਰਮੁਖ ਹੋਏ ਤੁਮ ਪਾਵੋ। ਗਉੜੀ ਮਹਲਾ ਨਾਵਾਂ। ਕੋ ਮਾਈ ਪੁਰ ਲਿਓ ਮਨ ਸਮਝਾਵੈ, ਵੇਦ ਪੁਰਾਨ ਸਾਧ ਮਗ ਸੁਨ ਕਰ, ਨਿਮਖ ਨ ਹਰ ਗੁਣ ਗਾਵੈ। ਰਹਾਉ। ਦੁਰਲਭ ਦੇਹ ਪਾਈ ਮਾਨਸ ਕੀ, ਬਿਰਥਾ ਜਨਮ ਸਿਰਾਵੈ। ਮਾਇਆ ਮੋਹ ਮਹਾ ਭਵ ਸੰਕਟ ਬਾਨ, ਤਾ ਸਿਉ ਰੁਚ ਉਪਜਾਵੈ। ਅੰਦਰ ਬਾਹਰ ਸਦਾ ਸੰਗ ਪ੍ਰਭ, ਤਾ ਸਿਉ ਨਿਉ ਨ ਲਾਵੈ। ਨਾਨਕ ਮੁਕਤ ਤਾਹਿ ਤੁਮ ਮਾਨੋ, ਜੇ ਘਟ ਰਾਮ ਸਮਾਵੈ। ਗਉੜੀ ਮਹਲਾ ਨਾਵਾਂ। ਸਾਧੂ ਰਾਮ ਸਰਨ ਬਿਸਰਾਮਾ, ਵੇਦ ਪੁਰਾਨ ਪੜੇ ਕੋ ਇਹ ਗੁਣ, ਸਿਮਰੇ ਹਰਿ ਕੋ ਨਾਮਾ। ਰਹਾਉ। ਲੋਭ ਮੋਹ ਮਾਇਆ ਮਮਤਾ ਪੁਨ, ਔ ਬਿਖਨ ਕੀ ਸੇਵਾ। ਹਰਖ ਸੋਗ ਪਰਸੈ ਜੇ ਨਾਹਿਨ, ਸੋ ਮੂਰਤ ਹੈ ਦੇਵਾ। ਸੁਰਗ ਨਰਕ ਅੰਮ੍ਰਿਤ ਬਿਖੈ ਸਭ, ਤਿਉ ਕੰਚਨ ਅਰ ਪੈਸਾ। ਕੋਈ ਤਿਸ ਨਿੰਦਾ ਏ ਸਮਝਾ ਕੈ, ਲੋਭ ਮੋਹ ਪੁਨ ਤੈਸਾ। ਦੁਖ ਸੁਖ ਏ ਬਾਧੇ ਜੇ ਨਾਹਿਨ, ਤੇ ਤੁਮ ਜਾਨੋ ਗਿਆਨੀ। ਨਾਨਕ ਮੁਕਤ ਤਾਹਿ ਤੁਮ ਮਾਨੋ, ਇਹ ਬਿਧ ਕੋ ਜੋ ਪ੍ਰਾਨੀ। ਗਉੜੀ ਮਹਲਾ ਨਾਵਾਂ। ਕਹਾਂ ਮਨ ਰੇ ਕਹਾਂ ਭਇਓ ਤੈ ਬਉਰਾ, ਅਹਨਿਸ ਅਉਧ ਕਟੈ ਨਹੀਂ ਜਾਣੈ, ਭਇਓ ਲੋਭ ਸੰਗ ਹਉਰਾ। ਰਹਾਉ। ਜੋ ਤਨ ਤੈ ਆਪਣੋ ਕਰ ਮਾਨਿਓ, ਅਰ ਸੁੰਦਰ ਗ੍ਰਿਹ ਨਾਰੀ। ਇਨ ਮੈ ਨਾ ਕਛ ਤੇਰੋ ਰੇ ਨਾਹਿਨ, ਦੇਖੋ ਸੋਚ ਵਿਚਾਰੀ। ਰਤਨ ਜਨਮ ਆਪਣੋ ਤੈ ਹਾਰਿਓ, ਗੋਬਿੰਦ ਗਤ ਨਹੀਂ ਜਾਣੀ। ਨਿਮਖ ਨ ਲੀਨ ਭਇਓ ਚਰਨਨ ਸਿਉ, ਬਿਰਥਾ ਅਉਧ ਸਿਰਾਨੀ। ਕਹੁ ਨਾਨਕ ਸੋਈ ਨਰ ਸੁਖੀਆ, ਰਾਮ ਨਾਮ ਗੁਣ ਗਾਵੈ। ਔਰ ਸਗਲ ਜਗ ਮਾਇਆ ਮੋਹਿਆ, ਨਿਰਭੈ ਪਦ ਨਹੀਂ ਪਾਵੈ। ਗਉੜੀ ਮਹਲਾ ਨਾਵਾਂ। ਨਰ ਚੀਤ ਪਾਪ ਤੇ ਡਰ ਰੇ, ਦੀਨ ਦਿਆਲ ਸਗਲ ਭੈ ਭੰਜਨ, ਸਰਨ ਤਾਹੀ ਤੁਮ ਪਰ ਰੇ। ਰਹਾਉ। ਵੇਦ ਪੁਰਾਨ ਜਾਹਿ ਗੁਣ ਗਾਵਤ, ਤਾ ਕੋ ਨਾਮ ਹੀਐ ਮੋ ਤਰ ਰੇ। ਪਾਵਨ ਨਾਮ ਜਗਤ ਮੈਂ ਹਰਿ ਕੋ, ਸਿਮਰ ਸਿਮਰ ਖਸਮ ਸਵਾਰ ਰੇ। ਮਾਨਸ ਦੇਹ ਬਾਰ ਨ ਪਾਵੈ, ਕਸੂ ਪਾਉ ਮੋਦ ਕਾ ਕਰ ਰੇ। ਨਾਨਕ ਕਹਿਤ ਗਾਏ ਕਰ ਨਾਮੈ, ਭਵ ਸਾਗਰ ਕੈ ਪਾਰ ਉਤਰ ਰੇ। ਰਾਗ ਗਉੜੀ ਅਸ਼ਟਪਦੀਆ ਮਹਲਾ ਪਹਿਲਾ। ਇੱਕ।